RPG rocket launcher, ਉਹਦੇ ਬਾਰੇ ਥੋੜ੍ਹੀ ਸਾਨੂੰ ਜਾਣਕਾਰੀ ਦਿਓ। ਗ੍ਰੈਪੀ ਜੀ ਹੋਰਾਂ ਦਾ ਸਵਾਲ ਹੈ ਤੇ ਨਾਲ ਮੇਰਾ ਵੀ ਸਵਾਲ ਹੈ, ਸਾਨੂੰ ਵੀ ਜਾਣਕਾਰੀ ਦਿਓ।
ਹਾਂਜੀ, ਦੇਖੋ ਗੱਲ ਇਹ ਆ ਕਿ ਇਹ ਜਿਹੜਾ ਬਰਾਮਦ ਹੋਇਆ RPG attack ਇੱਕ ਅੱਗੇ ਹੋਇਆ ਜੋ ਇੰਟੈਲੀਜੈਂਸ ਦਾ ਹੈੱਡਕੁਆਟਰ ਆ ਪੰਜਾਬ ਦੇ ਵਿੱਚ, ਇਸ ਨੇ ਹਿਲਾ ਕੇ ਰੱਖ ਦਿੱਤਾ ਸੀਗਾ, ਪੰਜਾਬ ਗੌਰਮੈਂਟ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ।
ਹੂੰ। ਜੀ।
RPG attack Mohali ਕਹਿੰਦੇ ਆ ਉਹਨੂੰ। ਫਿਰ ਇੱਕ ਇੱਦਾਂ ਦਾ ਹੀ ਅਟੈਕ ਮੇਰੇ ਖਿਆਲ ਦੇ ਨਾਲ ਮਾਝੇ ਦੇ ਵਿੱਚ ਅਸੀਂ ਸੁਣਿਆ ਸੀਗਾ, ਸ਼ਾਇਦ ਇੱਕ ਥਾਣੇ 'ਤੇ ਸੁੱਟਿਆ ਗਿਆ ਸੀਗਾ, ਜਿਹਦੇ ਵਿੱਚ ਬਹੁਤ ਹੱਦ ਤੱਕ ਕਹਿ ਲਓ ਉਦੋਂ ਗੁਰਮੀਤ ਸਿੰਘ ਚੌਹਾਨ ਹੁੰਦੇ ਸਨ, ਮੈਨੂੰ ਯਾਦ ਹੈ ਜਿੰਨਾ ਕੁ ਸਰਹਾਲੀ ਦਾ ਵਾਕਿਆ ਜਾਂ ਕਿਤੇ ਦਾ ਇੱਥੇ ਦਾ, ਤਾਂ ਕੁਝ ਨਾਬਾਲਗ ਮੁੰਡੇ ਵੀ ਫੜ ਲਏ ਸੀਗੇ ਜਿਨ੍ਹਾਂ ਨੇ ਅਗਾਂਹ ਮਤਲਬ ਕਿ ਉਹਨਾਂ ਨੂੰ ਸਾਥ ਸਹਿਯੋਗ ਦਿੱਤਾ ਸੀਗਾ।
ਹੂੰ। ਹੂੰ।
ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਦਿੱਤਾ ਗਿਆ ਸੀਗਾ ਕਿ ਇਹਨਾਂ ਦਾ ਕਰੀਅਰ ਖਰਾਬ ਨਾ ਹੋਵੇ, ਕਿ ਬਹੁਤਾ ਵੱਡਾ ਕੋਈ ਉਹਨਾਂ ਦਾ ਜੁਰਮ ਨਹੀਂ ਸੀ ਹੈਗਾ।
ਜੀ।
ਸੋ ਇੱਕ ਮੇਰੇ ਖਿਆਲ ਦੇ ਨਾਲ ਪੰਜਾਬ 'ਚ ਐਸਾ ਵਾਕਿਆ ਉਦੋਂ ਹੋਇਆ। ਹੁਣ ਦੂਜੀ ਗੱਲ ਜਿਹੜੀ ਆ ਕਿ ਇਹ ਜਿਹੜੀ ਬਰਾਮਦਗੀ ਹੋਈ ਆ, ਸਵਾਲ ਤੁਸੀਂ ਜਿਹੜਾ ਲਿਆ ਕਿ ਇਹਦੇ ਬਾਰੇ ਕੁਝ ਦੱਸੋ। ਮੈਂ ਹੁਣ ਬਰਾਮਦਗੀ ਹੋਈ ਆ, ਸਾਰਾ ਜੀ ਗੱਲ ਹੈ ਕਿ ਪ੍ਰੈਸ ਨੋਟ ਆ ਜਾਂਦਾ ਪੰਜਾਬ ਪੁਲਿਸ ਦਾ।
ਜੀ ਜੀ।
ਅੱਜ ਕੱਲ੍ਹ ਤੇ ਡੀਜੀ ਜਿਹੜੇ ਆ ਸਾਡੇ ਉਹ ਟਵੀਟ ਕਰਦੇ ਆ ਤੇ ਫਿਰ ਵੀਡੀਓਜ਼ ਵਗੈਰਾ ਵੀ ਬਣਦੇ ਆ।
ਹੂੰ।
ਹੁਣ ਜਦ ਤੁਸੀਂ ਉਸ ਪ੍ਰੈਸ ਕਾਨਫਰੰਸ ਨੂੰ ਗੌਰ ਨਾਲ ਦੇਖੋਗੇ, ਲਓ ਤੁਹਾਨੂੰ ਇੱਕ ਰੌਚਕ ਗੱਲ ਦੱਸਦਾ।
ਜੀ।
ਵੈਸੇ ਸੀਕ੍ਰੇਟ ਆਪਰੇਸ਼ਨ ਹੁੰਦੇ ਆ ਇੱਦਾਂ ਦੇ, ਤਾਂ ਤੁਸੀਂ ਅੰਦਾਜ਼ਾ ਲਾ ਲੈਣਾ ਕਿ ਜਾਣਕਾਰੀ ਕਿਸ ਪੱਧਰ ਤੋਂ ਆ ਜਾਂਦੀ ਹੈ ਕਈ ਵਾਰ।
ਹੂੰ ਜੀ।
ਜਦ ਤੁਸੀਂ ਉਸ ਪ੍ਰੈਸ ਕਾਨਫਰੰਸ ਨੂੰ ਗੌਰ ਨਾਲ ਦੇਖੋਗੇ ਤੇ ਉਹ ਜਿਹੜਾ ਇੱਕ ਮੁੰਡਾ ਹੈ ਸਿਵਲ ਯੂਨੀਫਾਰਮ ਦੇ ਵਿੱਚ ਆ, ਸਿਵਲ ਕੱਪੜਿਆਂ ਦੇ ਵਿੱਚ ਆ,
ਜੀ।
ਗੁਰਸਿੱਖ ਮੁੰਡਾ ਉਹ ਬੁਗਚੂ ਜਿਹਾ ਚੁੱਕੀ ਫਿਰਦਾ ਉਹ, ਯਾਨੀ ਉਹ ਰਾਕਟ ਲਾਂਚਰ ਜਿਹੜਾ RPG launcher ਹੈ ਨਾ, ਉਹਨੇ ਉਹ ਚੁੱਕਿਆ ਹੋਇਆ ਜਿਹੜਾ, ਉਹਦੇ ਤੋਂ ਕੁਝ ਲੋਕਾਂ ਨੇ ਅੰਦਾਜ਼ਾ ਲਾਇਆ ਕਿ ਇਹ ਤੇ ਉਹੀ ਮੁੰਡਾ ਹੈ ਜਿਹਦੀ ਇੱਕ ਵੀਡੀਓ ਵਾਇਰਲ ਹੋਈ ਸੀ ਵੀ ਉਹ ਥਾਰ 'ਚ ਜਾਂਦਾ ਹੈ, ਕਾਲੀਆਂ ਜਾਲੀਆਂ ਲੱਗੀਆਂ ਹੁੰਦੀਆਂ ਨੇ, ਉੱਥੇ ਰੌਲਾ ਪੈ ਜਾਂਦਾ ਕਿ ਜਾਲੀਆਂ ਲਾਹ, ਉਹ ਕਹਿੰਦਾ ਵੀ ਮੇਰੀ AK-47 ਪਈ ਆ ਵਗੈਰਾ ਵਗੈਰਾ।
ਜੀ। ਹੂੰ। ਜੀ।
ਉਸ ਬੰਦੇ ਨੂੰ ਖਲਨਾਇਕ ਬਣਾ ਦਿੱਤਾ। ਸੋਸ਼ਲ ਮੀਡੀਆ ਇਹੀ ਚੀਜ਼ਾਂ ਹੁੰਦੀਆਂ ਨੇ ਨਾ ਸਰ। ਸੋਸ਼ਲ ਮੀਡੀਆ ਬਈ ਬਹੁਤ ਹੱਦ ਤੱਕ ਕਹਿ ਲਓ ਕਿ ਠੀਕ ਹੈ, ਕਾਰਗਰ ਵੀ ਆ ਆਪਣੀ ਜਾਣਕਾਰੀ, ਪਰ ਇੱਕ ਪਾਸੜ ਧਾਰਨਾ ਬਣਾਉਣ 'ਚ ਵੀ ਇਹਦਾ ਬਹੁਤ ਵੱਡਾ ਰੋਲ ਹੁੰਦਾ ਜੀ।
ਹੂੰ। ਬਹੁਤ ਵੱਡਾ ਹੱਥ, ਬਿਲਕੁਲ ਜੀ।
ਲੋਕਾਂ ਨੇ ਕਿਹਾ ਇੱਦਾਂ ਉੱਦਾਂ, ਦਰਅਸਲ ਉਹ ਮੁੰਡਾ ਉੱਦਣ ਵੀ ਇੱਕ ਆਪਰੇਸ਼ਨ 'ਚ ਸੀਗਾ, ਉਹਦੇ ਕੋਲ AK-47 ਪਈ ਹੈ ਜੀ, ਠੀਕ ਹੈ ਨਾ।
ਹੂੰ। ਜੀ।
ਤਾਂ ਮਤਲਬ ਬਹੁਤ ਤੇਜ਼ ਤਰਾਰ ਮੁੰਡਾ ਉਹ।
ਹੂੰ।
ਹੁਣ ਜਦੋਂ ਇਹ ਸਾਰਾ ਕੁਝ ਹੋਇਆ ਜੀ, ਉਹ ਮੁੰਡਾ ਫੇਰ ਟਾਵੇਂ ਟਾਵੇਂ ਬੰਦਿਆਂ ਨੂੰ ਯਾਦ ਆਇਆ ਕਿ ਇਹ ਤਾਂ ਉਹ ਹੀ ਆ, ਤੇ ਕੁਝ ਬੰਦਿਆਂ ਨੇ ਸਪੋਰਟ ਕੀਤੀ ਕਿ ਲਓ ਜੀ ਇਹਨੂੰ ਪੱਕਾ ਹੀ ਅਲਾਉ ਕਰ ਦਿਓ ਵੀ ਕਾਲੀਆਂ ਜਾਲੀਆਂ ਤੂੰ ਲਾ ਲਿਆ ਕਰ ਯਾਰ, ਐਡੀ ਵੱਡੀ ਰਿਕਵਰੀ।
ਜੀ ਜੀ।
ਹੁਣ ਮੈਂ ਤੁਹਾਨੂੰ ਦੱਸਦਾ ਕਿ ਐਕਚੁਅਲ 'ਚ ਜਿਹੜਾ ਉਹ ਮੁੰਡਾ ਹੈ, ਸੁਖਕਰਮਨ ਹੈ ਉਹਦਾ ਨਾਮ,
ਹੂੰ।
ਇਸ ਸਾਰੇ ਆਪਰੇਸ਼ਨ 'ਚ ਉਹਦਾ ਫਾਦਰ ਵੀ ਨਾਲ ਸੀਗਾ।
ਕਿਆ ਬਾਤ।
ਉਹਦਾ ਫਾਦਰ ਵੀ SI ਹੈ ਜੀ, ਸਬ ਇੰਸਪੈਕਟਰ ਪੁਰਾਣਾ।
ਨਾਲ ਸੀ ਇਸ। ਜੀ। ਆ ਦੇਖੋ ਕਿਸ ਤਰ੍ਹਾਂ ਆਪਰੇਸ਼ਨ ਇੱਕ ਤਰ੍ਹਾਂ ਹੋਇਆ।
ਤੇ ਇਹਨੂੰ ਫੜਿਆ ਗਿਆ। ਇਸ ਜਿਹੜੀ ਰਿਕਵਰੀ ਦਾ ਜਿਹੜਾ ਟਿਕਾਣਾ ਸੀਗਾ ਨਾ, ਉਹ ਅਟਾਰੀ ਹੈ।
ਹੂੰ।
ਇਹ ਸਾਰਾ ਸਿਸਟਮ ਜਿਹੜਾ ਦੱਸਦੇ ਆ ਕਿ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਇੱਕ ਬੰਦ ਹੈ ਬੰਦਾ, ਉਹਨੇ ਹੀ ਇਹ ਸਭ ਕੁਝ ਕੀਤਾ ਤੇ ਉਹਤੇ ਬਾਅਦ ਡਰੋਨ ਰਾਹੀਂ ਇਹ ਆਇਆ ਸਾਰਾ ਕੁਝ। ਤੇ ਇਹਨਾਂ ਨੇ ਵਕਤ ਰਹਿੰਦਿਆਂ, ਵੇਲਾ ਰਹਿੰਦਿਆਂ ਅਟਾਰੀ ਦੇ ਲਾਗੇ ਇੱਕ ਲੋਕੇਸ਼ਨ ਆ, ਅਟਾਰੀ ਸਮਝ ਲਓ, ਹੁਣ ਜ਼ਿਆਦੀਆਂ ਚੀਜ਼ਾਂ ਰਿਵੀਲ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਇਸ ਤਰ੍ਹਾਂ ਦੇ ਆਪਰੇਸ਼ਨਸ ਦੇ ਵਿੱਚ, ਪਰ ਰੌਚਕ ਤੁਹਾਡੇ ਵਾਸਤੇ ਇਹੀ ਤੱਥ ਹੈ ਕਿ ਇਸ ਆਪਰੇਸ਼ਨ ਦੇ ਵਿੱਚ ਤੁਸੀਂ ਲਾ ਲਓ ਕਿ ਸੁਪਰਵਿਜ਼ਨ ਕਿਹਦੀ ਸੀ, ਜੋ ਮਤਲਬ ਕਿ ਮੁੰਡਾ ਜਿਹੜਾ ਦਿਖਾਈ ਦੇ ਰਿਹਾ ਤਾਂ ਉਹਦਾ ਫਾਦਰ।
ਜੀ। ਹੂੰ। ਜੀ। ਹੂੰ।
ਇਹ ਤਿਕੜੀ ਆਪਾਂ ਕਹਿ ਸਕਦੇ ਹਾਂ ਕਿ ਰੌਚਕਤਾ ਇਸ ਮਾਮਲੇ 'ਚ ਇਹ ਸੀਗੀ।
ਜੀ ਜੀ ਜੀ। ਬਿਲਕੁਲ ਜੀ, ਸਹਿਜਪਾਲ ਜੀ ਵੀ ਦੱਸ ਰਹੇ ਨੇ ਕਿ ਉਹੀ ਮੁੰਡਾ ਸੀ ਫਿਲਮ ਨੂੰ ਲੈ ਕੇ ਜਿਹਦੇ ਨਾਲ ਬਹਿਸ ਹੋ ਗਈ ਸੀ। ਤੇ ਇੱਕ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਮਿੰਟੂ ਜੀ, ਇਹ ਦੱਸ ਰਹੇ ਨੇ ਕਿ ਪਿੰਡ ਸਰਹਾਲੀ ਪੱਟੀ ਸ਼ਹਿਰ ਸੀ, SSP Chauhan ਨੇ ਕਹਿੰਦੇ ਉਹ ਫੜੇ ਸੀਗੇ।
ਹਾਂਜੀ ਸਰਹਾਲੀ, ਹਾਂਜੀ ਮੈਨੂੰ ਯਾਦ ਆ ਗਿਆ ਸੀ ਵਿੱਚੋਂ ਜੇ, ਮੈਂ ਕਿਹਾ ਸਰਹਾਲੀ ਹੋਇਆ ਸੀਗਾ ਕਿਉਂਕਿ ਦੂਸਰਾ ਅਟੈਕ ਉੱਥੇ ਆਪਾਂ ਦੇਖਿਆ ਸੀਗਾ ਜੀ।
ਹੂੰ। ਜੀ ਜੀ ਮਿੰਟੂ ਜੀ, ਖੈਰ ਚਲੋ ਥੋੜ੍ਹਾ ਜਿਹਾ ਮੈਂ ਚੱਲਦਾ ਅੱਗੇ ਨੂੰ, ਸਮਾਂ ਕਿਉਂਕਿ ਚੱਲਿਆ ਜਾ ਰਿਹਾ। ਮਿੰਟੂ ਜੀ, ਮੈਂ DIG Bhullar ਬਾਰੇ ਥੋੜ੍ਹੀ ਗੱਲ ਕਰਨੀ। ਕਹਿੰਦੇ CBI ਵਾਲੇ ਰਿਮਾਂਡ ਲੈਣ ਵਾਸਤੇ ਤਿਆਰੀ ਕਰ ਰਹੇ ਆ ਅਤੇ ਰਿਮਾਂਡ ਹੋਏਗੀ ਅਤੇ ਨਾਲ ਕਈਆਂ ਦੀ ਡਿਮਾਂਡ ਵੀ ਹੋ ਸਕਦੀ ਹੈ, ਫਿਰ ਕਿਹੜੇ ਕਿਹੜੇ ਹੋਰ ਨੇ ਉਹਨਾਂ ਦੀ ਰਿਮਾਂਡ ਹੋ ਸਕਦੀ ਹੈ। ਪਰ ਸੁਣਨ 'ਚ ਗੱਲ ਆਈ ਇੱਕ ਫਿਕਰ ਕਈਆਂ ਨੂੰ ਪਿਆ ਹੋਇਆ, ਅਫਸਰਾਂ ਨੂੰ ਵੀ ਅਤੇ ਸਿਆਸਤਦਾਨਾਂ ਨੂੰ ਵੀ, ਕਿ ਸਾਡਾ ਤਾਂ ਨਾਂ ਨਹੀਂ ਹੈਗਾ, ਸਾਡੇ ਬਾਰੇ ਤਾਂ ਕੁਛ ਦੱਸਣ ਨਹੀਂ ਲੱਗਿਆ ਜੀ।
ਨਹੀਂ ਦੇਖੋ, ਬੜਾ ਕੁਛ ਹੁੰਦਾ ਹੈ ਪੁਲਿਸ ਡਿਪਾਰਟਮੈਂਟ ਦੇ ਵਿੱਚ। ਤੁਸੀਂ ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਇੰਟਰਵਿਊ ਸੁਣੋ ਵੇਲਾ ਕੱਢ ਕੇ।
ਜੀ।
ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਰਾਜਨੀਤੀ ਜਾਂ ਕਲਾਬਾਜ਼ੀ ਕੁਝ ਵੀ ਹੁੰਦਾ ਜਿੱਦਾਂ ਸਿਆਸਤਦਾਨਾਂ 'ਚ, ਉਹਨੂੰ ਤੁਸੀਂ ਲਾਈਕ ਕਰੋ, ਡਿਸਲਾਈਕ ਕਰੋ, ਤੁਸੀਂ ਆਪਣੇ ਨਜ਼ਰੀਏ ਤੋਂ ਆਜ਼ਾਦ ਹੋ।
ਹੂੰ।
ਪਰ ਬਤੌਰ ਪੁਲਿਸ ਆਫੀਸਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਕੈਰੀਅਰ ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਕਿਤਾਬਾਂ ਦਾ ਰਚੇਤਾ ਹੈ ਤੁਹਾਡੇ ਵਾਂਗੂ,
ਜੀ।
ਠੀਕ ਹੈ ਨਾ ਜੀ। ਕਿਸ ਤਰ੍ਹਾਂ UPSC crack ਕੀਤੀ ਸੀਗੀ, ਮੈਂ ਤੁਹਾਨੂੰ ਸਾਰਾ ਕੁਝ ਦੱਸਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਬਾਰੇ ਵੀ, ਬਹੁਤ ਪਹੁੰਚੀ ਹੋਈ ਚੀਜ਼ ਹੈ ਬੰਦਾ।
ਹੂੰ। ਬਿਲਕੁਲ। ਦੱਸਿਆ ਸੀ ਤੁਸੀਂ। ਜੀ ਜੀ ਜੀ।
ਤਾਂ ਮਤਲਬ ਕਿ ਪੁਲਿਸਿੰਗ ਦੇ ਵਿੱਚ ਜੇ ਤੁਸੀਂ ਕਹੋ ਕਿ ਉਸਤਾਦ ਆਦਮੀ ਹੈ ਉਹ, ਗੁਰਦਾ ਕਾਂਡ ਅੰਮ੍ਰਿਤਸਰ ਵਾਲਾ ਕੱਢ ਲਓ ਤੁਸੀਂ, ਹਾਂਜੀ, ਮਤਲਬ ਕਿ ਬਹੁਤ ਤਗੜਾ ਆਫੀਸਰ ਰਿਹਾ ਕੁੰਵਰ ਵਿਜੇ ਪ੍ਰਤਾਪ।
ਜੀ। ਹਾਂ ਬਿਲਕੁਲ, ਮੈਂ ਉਹੀ ਯਾਦ ਕਰ ਰਿਹਾ ਸੀ ਗੱਲ।
ਉਸਨੇ ਜੋ ਪੁਲਿਸ ਵਾਲਿਆਂ ਬਾਰੇ ਉਸ ਇੰਟਰਵਿਊ 'ਚ ਕਿਹਾ, ਉਹ ਕਹਿੰਦੇ ਕਿ ਅਫਸਰ ਉਹੋ ਜਿਹੇ ਹੁੰਦੇ ਆ ਜਿਹੋ ਜਿਹੀਆਂ ਸਰਕਾਰਾਂ ਹੋਣ। ਇਹ ਬਹੁਤ ਵੱਡੀ ਗੱਲ ਹੈ ਸਰ, ਬਹੁਤ ਵੱਡੀ ਗੱਲ ਹੈ।
ਹੂੰ। ਆਹੋ, ਜਿਵੇਂ ਉੱਪਰੋਂ ਚਲਾਏ ਜਾ ਰਹੇ ਹੁੰਦੇ ਆ, ਬਹੁਤੀ ਵਾਰੀ ਚੱਲਣਾ ਪੈਂਦਾ।
ਉਹ ਕਹਿੰਦੇ ਕਿ ਭੁੱਲਰ ਮੇਰੇ ਅਧੀਨ ਹੀ ਰਿਹਾ ਹੈ, ਮਾਤਹਿਤ ਰਿਹਾ ਹੈ।
ਹੂੰ।
ਮੈਂ ਸਮਝਦਾ ਜਿੰਨਾ ਕੁ ਪੈਸਾ ਇਹਦੇ ਕੋਲੋਂ ਬਰਾਮਦ ਹੋਇਆ, ਇਹ ਤੋਂ ਕਈ ਗੁਣਾ ਜ਼ਿਆਦਾ ਤੇ ਵੱਡਿਆਂ ਕੋਲ ਪਹੁੰਚਿਆ ਹੋਊਗਾ। ਬਹੁਤ ਵੱਡੀਆਂ ਗੱਲਾਂ ਨੇ ਸਰ।
ਬਹੁਤ ਵੱਡੀ ਗੱਲ ਹੈ, ਬਿਲਕੁਲ।
ਇੱਕ ਪੁਲਿਸ ਆਫੀਸਰ, ਉਹਨੂੰ ਹੁਣ ਰਾਜਨੀਤਿਕ ਬੰਦਾ ਨਾ ਗਿਣੋ, ਪਾਰਟੀ ਨੇ ਸਸਪੈਂਡ ਕੀਤਾ, ਵਿਧਾਇਕ ਅਗਲਾ ਹੈਗਾ ਸੋ ਹੈਗਾ, ਪਰ ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ ਪੁਲਿਸਿੰਗ ਦੇ ਵਿੱਚ ਦਾਗ ਨਹੀਂ ਖੱਟਿਆ ਕੋਈ ਕਰਪਸ਼ਨ ਵਗੈਰਾ ਦਾ, ਠੀਕ ਹੈ ਕੰਮਕਾਰ ਦੇ ਮਾਮਲੇ 'ਚ ਮੈਂ ਵੀ ਆਲੋਚਨਾ ਕੀਤੀ ਹੋਊਗੀ ਕਿਸੇ ਇਨਵੈਸਟੀਗੇਸ਼ਨ ਨੂੰ ਲੈ ਕੇ ਜਾਂ ਕਿਸੇ ਵੀ ਮਾਮਲੇ, ਉਹ ਪੁਲਿਸ ਕੈਰੀਅਰ ਦਾ ਹਿੱਸਾ ਹੁੰਦਾ ਸਰ।
ਜੀ। ਹੂੰ ਹੂੰ। ਜੀ।
ਕਿਤੇ ਤੁਹਾਨੂੰ ਸ਼ਲਾਘਾ ਮਿਲਦੀ ਹੈ, ਕਿਤੇ ਆਲੋਚਨਾ। ਬਟ ਪੁਲਿਸਿੰਗ ਦੇ ਮਾਮਲੇ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਚੋਟੀ ਦੇ ਅਫਸਰਾਂ ਚੋਂ ਇੱਕ ਆ ਜਿਹਦੀ ਪੁਲਿਸਿੰਗ ਤੇ ਕਰਪਸ਼ਨ ਦਾ ਕੋਈ ਦਾਗ।